ਦੇਸ਼ ਨੇ ਬਹੁਤ ਸਾਰੀ ਤਰੱਕੀ ਕਰ ਲਈ। ਵਾਰਾਨਸੀ ਦੇ ਵਿੱਚ ਅਰਬਨ ਰੋਪਵੇ ਬਣਦਾ ਹੈ ਪਬਲਿਕ ਟਰਾਂਸਪੋਰਟ ਦੇ ਲਈ। 600, 650 ਕਰੋੜ ਦਾ ਜਿਹੜਾ ਬਜਟ ਦੱਸਿਆ ਜਾਂਦਾ ਤੇ 800 ਕਰੋੜ ਰੁਪਈਆ ਖਰਚ ਕੇ ਇਹ ਰੋਪਵੇ ਬਣਾਇਆ ਜਾਂਦਾ ਵਾਰਾਨਸੀ ਦੇ ਵਿੱਚ। ਪਹਿਲੀ ਇਹ ਕਹਿ ਸਕਦੇ ਹਾਂ ਵੀ ਸਿਟੀ ਹੈ ਜਿੱਥੇ ਰੋਪਵੇ ਬਣਾਇਆ ਗਿਆ ਤੇ ਰੋਪਵੇ ਪਬਲਿਕ ਦੇ ਲਈ ਚਲਾਇਆ ਗਿਆ। ਪਰ ਸਭ ਤੋਂ ਖਾਸ ਗੱਲ ਕਿਹੜੀ ਨਜ਼ਰ ਆਉਂਦੀ ਹੈ ਕਿ 4 ਕਿਲੋਮੀਟਰ ਦਾ ਹੀ ਸਫ਼ਰ ਹੈ ਜਿਹੜਾ ਉਹ ਰੋਪਵੇ ਦੇ ਜ਼ਰੀਏ ਕੀਤਾ ਜਾ ਰਿਹਾ ਵਾਰਾਨਸੀ ਦੇ ਵਿੱਚ। ਪਬਲਿਕ ਬਹੁਤ ਜ਼ਿਆਦਾ ਸੀ, ਟ੍ਰੈਫਿਕ ਦੇ ਕਰਕੇ ਇਹ ਰੋਪਵੇ ਦਾ ਬਣਾਇਆ। ਪਰ ਸਭ ਤੋਂ ਵੱਡਾ ਰੀਜ਼ਨ ਕਹਿ ਲਈਏ ਕਿ ਲੋਕ ਕਿਤੇ ਨਾ ਕਿਤੇ ਸੜਕਾਂ ਦੇ ਕਾਰਨ ਪਰੇਸ਼ਾਨ ਨੇ, ਤਾਂ ਰੋਪਵੇ ਬਣਾ ਕੇ ਸੁਵਿਧਾ ਤਾਂ ਦੇਤੀ, ਪਰ ਗਰੀਬ ਲੋਕ ਜਿਹੜੇ ਸੜਕਾਂ ਤੇ ਤੁਰਦੇ ਨੇ ਉਹ ਰੋਪਵੇ ਤੇ ਕਿਵੇਂ ਚੜ੍ਹਨਗੇ? ਉਹਨਾਂ ਦਾ ਬਜਟ ਜਿਹੜਾ ਹਿੱਲ ਜਾਣਾ। ਤੇ ਰੋਪਵੇ ਦੇ ਨਾਂ ਤੇ ਟੈਕਨੋਲੋਜੀ ਤਾਂ ਲਿਆਂਦੀ ਜਾ ਰਹੀ ਹੈ, ਡਿਵੈਲਪਮੈਂਟ ਤਾਂ ਲਿਆਂਦੀ ਜਾ ਰਹੀ ਹੈ, ਪਰ ਗਰੀਬਾਂ ਦੀ ਸਹੂਲਤ ਕਿਤੇ ਨਾ ਕਿਤੇ ਖਤਮ ਕੀਤੀ ਜਾ ਰਹੀ ਹੈ। ਤਾਂ ਦੋਸਤੋ, ਇਹ ਵੀਡੀਓ ਨਾਲ ਨਾਲ ਚੱਲ ਰਹੀ ਹੈ ਕਿ ਇਹ ਵਾਰਾਨਸੀ ਦਾ ਰੋਪਵੇ ਹੈ। ਇੱਕ ਕਹਿ ਸਕਦੇ ਹਾਂ ਕਿ ਵੀਆਈਪੀ ਕਲਚਰ ਹੈ ਕਿ ਹਵਾ ਦੇ ਵਿੱਚ ਉੱਡਣ ਦੇ ਲਈ ਵੀ ਪੈਸੇ ਦੇਣੇ ਪੈਣਗੇ। ਜੇਕਰ ਗਰੀਬ ਬੰਦਾ ਤਾਂ ਉਹ ਸੜਕ ਤੇ ਚੱਲੂਗਾ, ਤੇ ਸੜਕਾਂ ਦੀ ਡਿਵੈਲਪਮੈਂਟ ਤੁਸੀਂ ਦੇਖੀ ਹੈ, ਤਾਂ ਇਹ ਕਹਿ ਸਕਦੇ ਵੀ ਆਪਣੇ ਸ਼ਹਿਰਾਂ ਦੇ ਵਿੱਚ ਵੀ ਇਹ ਰੋਪਵੇ ਜਿਹੜਾ ਚੱਲਣਾ ਚਾਹੀਦਾ, ਕਿਉਂਕਿ ਸੜਕਾਂ ਦੇ ਹਾਲ ਨੇ ਜਿਹੜੇ ਉਹ ਪੰਜਾਬ ਦੀਆਂ ਸੜਕਾਂ ਦੇ ਹਾਲ ਇੰਨੇ ਮਾੜੇ ਹੋਏ ਪਏ ਨੇ। ਬਜਟ ਤਾਂ ਵੱਡਾ ਪਾਇਆ ਜਾਂਦਾ, ਸੜਕਾਂ ਬਣਦੀਆਂ ਵੀ ਨੇ, ਪਰ ਕੁਝ ਮਹੀਨਿਆਂ ਬਾਅਦ ਉਹ ਸੜਕਾਂ ਟੁੱਟ ਵੀ ਜਾਂਦੀਆਂ ਨੇ। ਤਾਂ ਇਹ ਸਾਫ਼-ਸਾਫ਼ ਕਰਪਸ਼ਨ ਦੇ ਪਾਸੇ ਜਾਂਦਾ ਹੈ ਕਿ ਕਿਵੇਂ ਜਿਹੜੀ ਕਰਪਸ਼ਨ ਕੀਤੀ ਜਾ ਰਹੀ ਆ, ਸੜਕਾਂ ਬਣਾਈਆਂ ਜਾ ਰਹੀਆਂ ਨੇ ਤਾਂ ਸੜਕਾਂ ਦੇ ਵਿੱਚ ਘੁਟਾਲੇ ਕਿੰਨੇ ਹੁੰਦੇ ਨੇ ਤੇ ਉਹ ਸੜਕਾਂ ਜਿਹੜੀਆਂ ਮਹੀਨੇ ਦੇ ਵਿੱਚ ਹੀ ਟੁੱਟ ਜਾਂਦੀਆਂ ਨੇ। ਤਾਂ ਹੋ ਸਕਦਾ ਜਲਦੀ ਕਿਤੇ ਫੈਸਲਾ ਲਿਆ ਜਾਵੇ ਤਾਂ ਪੰਜਾਬ ਦੇ ਵਿੱਚ ਸੜਕਾਂ ਦੀ ਥਾਂ ਤੇ ਹਵਾ ਦੇ ਵਿੱਚ ਉੱਡਣ ਵਾਲੇ ਖਟੋਲੇ, ਜਿਨ੍ਹਾਂ ਨੂੰ ਰੋਪਵੇ ਕਹਿੰਦੇ ਆ, ਉਹ ਚਲਾਏ ਜਾਣ, ਜਿਹਦੇ ਨਾਲ ਗਰੀਬ ਬੰਦਾ ਸਫ਼ਰ ਕਰ ਸਕੇ ਤੇ ਜਿਹੜੇ ਸੜਕਾਂ ਦੇ ਟੋਏ ਟੱਪਿਆਂ ਦੇ ਵਿੱਚ ਵੱਜਦੇ ਫਿਰਦੇ ਨੇ ਉਹਨਾਂ ਦੇ ਲਈ ਕੋਈ ਸਹੂਲਤ ਆ ਸਕੇ। ਪਰ ਕਿਤੇ ਨਾ ਕਿਤੇ ਵਾਰਾਨਸੀ ਦੇ ਵਿੱਚ ਜਿਹੜਾ ਵੀਆਈਪੀ ਕਲਚਰ ਦੇਖਣ ਨੂੰ ਮਿਲਦਾ, ਗਰੀਬ ਲੋਕ ਅੱਜ ਵੀ ਸੜਕਾਂ ਤੇ ਨੇ, ਟ੍ਰੈਫਿਕ ਬੜਾ ਜ਼ਿਆਦਾ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਨਾਲ ਨਾਲ ਚੱਲ ਰਹੀ ਹੈ। ਤੁਹਾਡੇ ਨਾਲ ਕੁਝ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਕਿ 650 ਕਰੋੜ ਦਾ ਬਜਟ ਸੀ, 800 ਕਰੋੜ ਰੁਪਏ ਦੇ ਵਿੱਚ ਜਿਹੜਾ ਬਜਟ ਇਹ ਪੂਰਾ ਹੋਇਆ। 800 ਕਰੋੜ ਰੁਪਏ ਦੇ ਵਿੱਚ ਲੋਕ ਨੇ ਜਿਹੜੇ ਹਵਾ ਦੇ ਵਿੱਚ ਉੱਡਣ ਲੱਗ ਗਏ, ਪਰ ਉੱਡਣ ਦੇ ਨਾਲ ਨਾਲ ਜਿਹੜੀਆਂ ਸਹੂਲਤਾਂ ਨੇ, ਜਿਹੜੀਆਂ ਸੜਕ ਦੀਆਂ, ਜਿਹੜੀਆਂ ਰਸਤੇ ਦੀਆਂ ਸਹੂਲਤਾਂ ਨੇ, ਉਹ ਖਤਮ ਹੋਈਆਂ ਨੇ, ਕਿਉਂਕਿ ਟ੍ਰੈਫਿਕ ਕਿਤੇ ਨਾ ਕਿਤੇ ਫੇਰ ਵੀ ਓਨਾ ਹੀ ਨਜ਼ਰ ਆਉਂਦਾ ਹੈ। ਰੋਪਵੇ ਜਿੰਨੇ ਮਰਜ਼ੀ ਬਣ ਜਾਣ, ਡਿਵੈਲਪਮੈਂਟ ਜਿੰਨੀ ਮਰਜ਼ੀ ਹੋ ਜੇ, ਪਰ ਸੜਕਾਂ ਦਾ ਸੁਧਾਰ ਹੋਣਾ ਲਾਜ਼ਮੀ ਹੈ, ਕਿਉਂਕਿ ਸੜਕਾਂ ਜਿਹੜੀਆਂ ਕੁਝ ਸਮੇਂ ਬਾਅਦ ਟੁੱਟ ਜਾਂਦੀਆਂ ਨੇ, ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਤਾਂ ਤੁਹਾਡੇ ਕਿਹੜੇ-ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਇਹ ਜ਼ਰੂਰ ਦੱਸਣਾ ਹੈ ਕਿ ਤੁਹਾਡੇ ਏਰੀਏ ਦੇ ਵਿੱਚ ਜਿਹੜੀ ਸੜਕ ਬਣੀ ਸੀ ਉਹ ਕਿੰਨੇ ਟਾਈਮ ਬਾਅਦ ਟੁੱਟ ਗਈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।